ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਈ politicalscience ਦਾ ਜਿਹੜਾ ਕਿ ਉੱਨੀ ਨਵੰਬਰ ਨੂੰ ਐਗਜ਼ਾਮ ਆ, ਉਹਦੇ ਲਈ ਕਈ ਬੱਚੇ ਕਮੈਂਟ ਕਰ ਰਹੇ ਨੇ ਕਿ ਮੈਮ ਦੱਸੋ ਕਿ ਇੱਕ ਦਿਨ ਦੇ ਵਿੱਚ ਅਸੀਂ ਕਿੱਦਾਂ ਤਿਆਰੀ ਕਰੀਏ। ਸੋ ਉਹਨਾਂ ਲਈ ਇਹ ਵੀਡੀਓ ਆ। ਜਸਟ ਤੁਹਾਨੂੰ ਹੁਣ ਪਤਾ ਹੀ ਕਿ ਇੱਕ ਅੱਜ ਸਤਾਰਾਂ ਸੀ, ਸਿਰਫ ਅਠਾਰਾਂ ਵਾਲੇ ਦਿਨ ਰਹਿ ਗਿਆ ਵੀ ਤੁਸੀਂ ਕਿੱਦਾਂ ਤਿਆਰੀ ਕਰਨੀ ਆ। ਤਾਂ ਉਹਦੇ ਲਈ ਜਿਵੇਂ ਤੁਹਾਨੂੰ ਪਤਾ ਹੈ ਕਿ ਤੁਹਾਡਾ ਨੱਬੇ ਮਾਰਕਸ ਦਾ ਇਹ ਐਗਜ਼ਾਮ ਹੋਣਾ, ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਾਂਗੇ ਕਿ ਕੀ ਤੁਹਾਡਾ passingtips ਨੇ, ਕੀ ਤੁਹਾਡਾ ਪਾਸਿੰਗ ਫਾਰਮੂਲਾ। ਹਾਂਜੀ, ਤੁਹਾਡਾ ਜਿਹੜੇ ਕਿ ਐਗਜ਼ਾਮ ਹੋਣਾ ਇਹ ਨੱਬੇ ਮਾਰਕਸ ਦਾ, ਜਿਹਦੇ ਵਿੱਚੋਂ ਤੁਹਾਡੇ ਪਾਸਿੰਗ ਮਾਰਕਸ ਹੋਣਗੇ ਸਟੂਡੈਂਟਸ ਬੱਤੀ। ਬੱਤੀ ਤੁਸੀਂ ਮਾਰਕਸ ਲੈਣੇ ਨੇ ਪੇਪਰ ਨੂੰ ਪਾਸ ਕਰਨ ਲਈ। ਯੂਨਿਟ ਹੈਗੇ ਨੇ ਤੁਹਾਡੇ first, second, third and fourth, fourth four unit ਨੇ ਤੇ ਤੁਹਾਨੂੰ ਸ਼ਾਰਟ ਕੁਐਸਚਨਸ ਆਉਣਗੇ। ਤਾਂ ਇਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਤਾਂ ਇੱਕ ਲੌਂਗ ਕੁਐਸਚਨ ਨੂੰ ਅਟੈਂਪਟ ਕਰਨ ਦਾ ਢੰਗ ਹੁੰਦਾ ਕਿ ਸਭ ਤੋਂ ਪਹਿਲਾਂ ਤੁਸੀਂ ਜਾਣ ਪਛਾਣ ਦੇਣੀ ਹੁੰਦੀ ਹੈ, ਠੀਕ ਹੈ, ਜੋ ਵੀ ਤੁਹਾਨੂੰ ਕੁਐਸਚਨ ਪੁੱਛਿਆ ਜਾਊਗਾ ਉਹਦੇ ਬਾਰੇ ਜਾਣ ਪਛਾਣ। ਫਿਰ ਅੱਗੇ ਜਿਹੜੇ ਹੈਡਿੰਗ ਹੋਣਗੇ, ਹੈਡਿੰਗ ਨੂੰ ਐਨ ਤੁਸੀਂ ਅੰਡਰਲਾਈਨ ਕਰਨਾ ਧਿਆਨ ਦੇ ਨਾਲ। ਅੰਡਰਲਾਈਨ ਕਰਨ ਤੋਂ ਬਾਅਦ ਅਗਲੀ ਲਾਈਨ ਦੇ ਵਿੱਚ ਤੁਸੀਂ ਲਿਖਣਾ ਸ਼ੁਰੂ ਕਰਨਾ, ਤਾਂ ਐਂਡ ਦੇ ਵਿੱਚ ਤੁਸੀਂ ਸਿੱਟਾ ਕੱਢਣਾ, ਠੀਕ ਹੈ। ਇਹ ਹੋ ਗਿਆ ਕੁਐਸਚਨ ਕਰਨ ਦਾ ਢੰਗ। ਤਾਂ ਉਸ ਤੋਂ ਬਾਅਦ ਤੁਸੀਂ ਜਿਹੜੇ ਕਿ ਤੁਹਾਡੇ unit first, second, third, four four unit ਨੇ, ਸਭ ਤੋਂ ਪਹਿਲਾਂ ਤੁਸੀਂ ਕੋਈ ਦੋ ਯੂਨਿਟ ਕਰ ਲਓ, ਦੋ ਯੂਨਿਟ ਕਰ ਲਓ। ਦੋਨਾਂ ਯੂਨਿਟਾਂ ਦੇ ਕੁਐਸਚਨ ਸ਼ਾਰਟ ਵੀ ਕਰਨੇ ਨੇ। ਦੋ ਯੂਨਿਟ ਦੇ ਹੀ ਲੌਂਗ ਕੁਐਸਚਨ, ਦੋ ਯੂਨਿਟ ਦੇ ਹੀ ਜਿਹੜੇ ਚੈਪਟਰਾਂ ਲੌਂਗ ਕਰੋਗੇ ਉਹਨਾਂ ਦੀ ਸ਼ਾਰਟ, ਵੈਸੇ ਤਾਂ ਉਹਨਾਂ ਦੇ ਵਿੱਚੋਂ ਹੀ ਕਵਰ ਹੋ ਜਾਣਗੇ। ਤਾਂ ਤੁਸੀਂ ਦੇਖੋ ਵੀ ਹਰ ਜਿਹੜਾ ਯੂਨਿਟ ਆ ਤੁਹਾਡਾ ਅਠਾਰਾਂ ਮਾਰਕਸ ਦਾ, ਅਠਾਰਾਂ ਮਾਰਕਸ ਦਾ, ਤਾਂ ਦੋ ਯੂਨਿਟ ਤੁਸੀਂ ਕੀਤੇ ਤਾਂ ਕਿੰਨੇ ਆ ਬਣ ਗਏ? ਛੱਤੀ ਤਾਂ ਇੱਥੋਂ ਬਣ ਗਏ ਤੇ ਇੱਕ ਤੁਹਾਡੇ ਜਿਹੜੇ ਕਿ ਸ਼ਾਰਟ ਕੁਐਸਚਨ ਹੁੰਦੇ ਬਣ ਗਏ। ਤਾਂ ਅਠਾਰਾਂ ਮਲਟੀਪਲਾਈ ਥ੍ਰੀ ਤਾਂ ਕਿੰਨਾ ਹੋ ਗਿਆ? ਚੁਰੰਜਾ। ਚੁਰੰਜਾ ਦੇ ਵਿੱਚੋਂ ਫਿਰ ਤੁਹਾਡੇ ਬੱਤੀ ਮਾਰਕਸ ਤਾਂ ਬਣਨਗੇ ਨਾ, ਠੀਕ ਹੈ। ਮਤਲਬ ਕਿ ਤੁਸੀਂ ਕੋਈ ਵੀ ਦੋ ਯੂਨਿਟ ਚੰਗੇ ਢੰਗ ਨਾਲ ਕਰ ਲਓ। ਦੋ ਯੂਨਿਟ ਮੈਂ ਤੁਹਾਨੂੰ ਦੱਸਦੀ ਕਿਹੜੇ ਕਿਹੜੇ ਕੁਐਸਚਨ ਤੁਸੀਂ ਕਰਨੇ ਨੇ, ਤੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦੇ ਆਨਸਰ ਵੀ ਦੱਸਦੀ ਕਿ ਆਪਾਂ ਨੇ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ। ਹਾਂਜੀ, ਤੁਸੀਂ YouTube ਤੇ Toor study classes ਜਿਹੜੇ ਕਿ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਜਾਣਾ। ਪਲੇਲਿਸਟ ਦੇ ਵਿੱਚ ਜਾਓਗੇ, ਦੇਖੋ ਪਲੇਲਿਸਟ ਦੇ ਵਿੱਚ ਮੈਨੇ ਪਲੇਲਿਸਟ ਬਣਾ ਦਿੱਤੀ ਆ B A semester third politicalscience, B A semester third politicalscience। ਜਦੋਂ ਤੁਸੀਂ ਇਹਨੂੰ ਓਪਨ ਕਰੋਗੇ ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਦੇਖੋਗੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਜਿਹੜੇ ਆਪਾਂ ਅਪਲੋਡ ਕੀਤੇ ਨੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦੇ। Then ਉਸ ਤੋਂ ਬਾਅਦ ਭਾਰਤ ਸੰਵਿਧਾਨ ਦੇ ਵਿਸ਼ੇਸ਼ਤਾਵਾਂ, ਹਾਈ ਕੋਰਟ, ਠੀਕ ਹੈ, ਸੁਪਰੀਮ ਕੋਰਟ, ਛੋਟੇ ਕੁਐਸਚਨ ਆਨਸਰ ਆ ਗਏ, ਚਾਰ ਵੀਡੀਓਜ਼ 'ਚ ਚਾਰੋਂ ਯੂਨਿਟ ਨੇ। ਤੇ ਮੌਲਿਕ ਅਧਿਕਾਰ, ਰਾਜਪਾਲ ਦੇ ਸ਼ਕਤੀਆਂ, ਰਾਸ਼ਟਰਪਤੀ ਦੇ ਸ਼ਕਤੀਆਂ, ਕੇਂਦਰ ਤੇ ਰਾਜਾਂ ਵਿੱਚ ਸੰਬੰਧ, ਮੌਲਿਕ ਅਧਿਕਾਰ, ਠੀਕ ਹੈ, ਪ੍ਰਧਾਨ ਮੰਤਰੀ ਦੀ ਨਿਯੁਕਤੀ, ਤੇ ਇਹ ਸਿਲੇਬਸ ਆ ਤੁਹਾਡਾ, ਠੀਕ ਹੈ। ਇਹ ਫਿਰ ਤੋਂ ਪ੍ਰੀਵੀਅਸ ਮੁੱਖ ਮੰਤਰੀ ਦੀ ਨਿਯੁਕਤੀ, ਇਹਦੇ ਵਿੱਚ ਸਾਰੇ ਇੰਪੋਰਟੈਂਟ ਟੌਪਿਕਸ ਨੇ, ਠੀਕ ਹੈ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਤੁਸੀਂ ਕਿਹੜੇ ਕਿਹੜੇ ਜਿਹੜੇ ਯੂਨਿਟ ਦੇ ਵਿੱਚੋਂ ਵੀ ਜਿਹੜੇ ਮੇਨ ਕੁਐਸਚਨ ਨੇ, ਮੈਂ ਚਾਰਾਂ ਯੂਨਿਟਾਂ ਦੇ ਦੱਸੂੰਗੀ, ਤੁਸੀਂ ਕੋਈ ਦੋ ਯੂਨਿਟ ਦੇ ਕੁਐਸਚਨ ਆਨਸਰ ਕਰ ਲੈਣੇ ਨੇ, ਠੀਕ ਹੈ। ਇੱਕ ਦਿਨ ਦੇ ਵਿੱਚ ਹੋ ਜਾਣਗੇ ਕਿਉਂਕਿ ਥੋੜ੍ਹੇ ਕੁਐਸਚਨ ਬਣਨਗੇ ਦੋ ਯੂਨਿਟਾਂ ਦੇ ਵਿੱਚ, ਅਤੇ ਉਹਨਾਂ ਦੇ ਸ਼ਾਰਟ, ਵੈਸੇ ਲੌਂਗ 'ਚ ਵੀ ਸ਼ਾਰਟ ਬਣ ਜਾਂਦੇ ਨੇ। ਜਿਵੇਂ ਇਹਦੇ ਵਿੱਚੋਂ ਭਾਰਤੀ ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ ਵਾਲਾ ਕੁਐਸਚਨ ਤੁਸੀਂ ਪੱਕਾ ਕਰਨਾ ਹੀ ਕਰਨਾ, ਅਤੇ ਭਾਰਤ ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਠੀਕ ਹੈ। Then ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚੋਂ ਇੱਕ ਕਰ ਲੈਣਾ ਜਿਹੜੇ ਕਿ ਤੁਸੀਂ ਕੇਂਦਰ ਅਤੇ ਰਾਜਾਂ ਦੇ ਵਿੱਚ ਸੰਬੰਧ, ਇਹ ਇਹ ਦੋਨੇ ਕੁਐਸਚਨ ਯੂਨਿਟ ਫਸਟ ਦੇ ਵਿੱਚੋਂ ਮੋਸਟ ਮੋਸਟ ਇੰਪੋਰਟੈਂਟ ਨੇ, ਠੀਕ ਹੈ। ਕੇਂਦਰ ਤੇ ਰਾਜਾਂ ਵਿੱਚ ਵਿਚਕਾਰ ਵਿਧਾਨਿਕ, ਪ੍ਰਸ਼ਾਸਨਿਕ, ਵਿੱਤੀ ਸੰਬੰਧ, ਇਹ ਆਪਾਂ ਨੇ ਵੀਡੀਓਜ਼ ਵੀ ਅਪਲੋਡ ਕੀਤੀਆਂ ਹੋਈਆਂ ਨੇ, ਠੀਕ ਹੈ। ਅਤੇ ਉਸ ਤੋਂ ਬਾਅਦ ਯੂਨਿਟ ਸੈਕਿੰਡ ਦੇ ਵਿੱਚ ਜਿਹੜੇ ਮੋਸਟ ਇੰਪੋਰਟੈਂਟ ਆ, ਮੌਲਿਕ ਕਰਤੱਵ, ਮੌਲਿਕ ਕਰਤੱਵ, ਠੀਕ ਹੈ। ਤੁਸੀਂ ਬਸ ਮੌਲਿਕ ਕਰਤੱਵ ਦੇਖਣਾ, ਜੋ ਆਪਾਂ ਨੇ ਕਰਵਾਇਆ ਤੁਸੀਂ ਉਹਨੂੰ ਯਾਦ ਕਰ ਲੈਣਾ, ਮੌਲਿਕ ਕਰਤੱਵ। ਅਤੇ ਇੱਕ ਮੌਲਿਕ ਕਰਤੱਵ ਅਤੇ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਵਿੱਚ ਅੰਤਰ, ਇਹ ਆਪਾਂ ਨੇ ਅਪਲੋਡ ਕਰਨਾ, ਤੁਹਾਨੂੰ ਸਵੇਰ ਤੱਕ ਇਹਦੀ ਵੀਡੀਓ ਮਿਲ ਜਾਣੀ ਹੈ, ਇਹਨਾਂ ਦੋਨਾਂ ਦੇ ਵਿੱਚ ਅੰਤਰ, ਠੀਕ ਹੈ। Then ਇਸ ਤੋਂ ਬਾਅਦ ਇਹਦੇ ਵਿੱਚੋਂ ਇੱਕ ਜਸਟ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਕੀ ਨੇ, ਉਹਨਾਂ ਨੂੰ ਜਸਟ ਇੱਕ ਵਾਰ ਰੀਡ ਕਰ ਲੈਣਾ। ਫਿਰ ਉਸ ਤੋਂ ਬਾਅਦ ਇਹਦੇ ਵਿੱਚੋਂ ਮੋਸਟ ਇੰਪੋਰਟੈਂਟ ਯੂਨਿਟ ਥਰਡ ਦੇ ਵਿੱਚ ਕਿਹੜਾ? ਯੂਨਿਟ ਥਰਡ ਦੇ, ਮੈਂ ਦੁਬਾਰਾ ਫਿਰ ਤੋਂ ਦੱਸ ਰਹੀ ਕਿ ਮੈਂ ਚਾਰਾਂ ਯੂਨਿਟਾਂ ਦੇ ਦੱਸੂੰਗੀ ਇੰਪੋਰਟੈਂਟ, ਮੋਸਟ ਇੰਪੋਰਟੈਂਟ ਤੁਸੀਂ ਕਿਸੇ ਦੋ ਦੇ ਕਰ ਲੈਣੇ ਨੇ, ਓਕੇ, ਅਤੇ ਸ਼ਾਰਟ ਕੁਐਸਚਨ ਉਹਦੇ ਵਿੱਚੋਂ ਹੋ ਜਾਣਗੇ। ਯੂਨਿਟ ਥਰਡ ਦੇ ਵਿੱਚੋਂ ਮੋਸਟ ਇੰਪੋਰਟੈਂਟ ਨੇ ਪ੍ਰਧਾਨ ਮੰਤਰੀ ਦੀ ਨਿਯੁਕਤੀ, ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ ਅਤੇ ਸਥਿਤੀਆਂ। ਸ਼ਕਤੀਆਂ ਨੂੰ ਕੰਮ ਵੀ ਕਹਿੰਦੇ ਨੇ, ਸ਼ਕਤੀਆਂ ਨੂੰ ਕਾਰਜ ਵੀ ਕਹਿੰਦੇ ਨੇ, ਸ਼ਕਤੀਆਂ ਨੂੰ ਭੂਮਿਕਾ ਵੀ ਕਹਿੰਦੇ ਨੇ, ਇੱਕੋ ਗੱਲ ਆ, ਭੂਮਿਕਾ, ਕਾਰਜ, ਠੀਕ ਹੈ, ਸ਼ਕਤੀਆਂ, ਕੰਮ, ਇੱਕੋ ਗੱਲ ਹੋ ਗਈ, ਪਾਵਰਸ, ਠੀਕ ਹੈ। ਮੋਸਟ ਇੰਪੋਰਟੈਂਟ ਆ ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ, ਰਾਸ਼ਟਰਪਤੀ ਦੀਆਂ ਸ਼ਕਤੀਆਂ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਦੋਨਾਂ ਦੀਆਂ ਸ਼ਕਤੀਆਂ ਅਤੇ ਇੱਕ ਸੁਪਰੀਮ ਕੋਰਟ ਵਾਲਾ। ਯੂਨਿਟ ਥਰਡ ਦੇ ਵਿੱਚ ਤਿੰਨ ਕੁਐਸਚਨ ਬਣਦੇ ਨੇ। ਯੂਨਿਟ ਥਰਡ ਦੇ ਵਿੱਚ ਸੁਪਰੀਮ ਕੋਰਟ, ਪ੍ਰਧਾਨ ਮੰਤਰੀ ਦੀਆਂ ਸ਼ਕਤੀਆਂ, ਰਾਸ਼ਟਰਪਤੀ ਦੀਆਂ ਸ਼ਕਤੀਆਂ, ਤਿੰਨਾਂ 'ਚੋਂ ਤੁਹਾਨੂੰ ਇੱਕ ਪੱਕਾ ਮਿਲ ਜਾਣਾ, ਕਿਉਂਕਿ ਤੁਸੀਂ ਦੇਖੋ, ਖੁਦ ਦੇਖੋ ਕਿੰਨੀ ਕਿੰਨੀ ਵਾਰ ਰਿਪੀਟ ਹੋ ਰਹੇ ਨੇ ਇਹ, ਹੈ ਨਾ। Then ਉਸ ਤੋਂ ਬਾਅਦ ਯੂਨਿਟ ਫੋਰਥ ਦੇ ਵਿੱਚ ਮੋਸਟ ਇੰਪੋਰਟੈਂਟ ਹੈਗਾ ਰਾਜਪਾਲ ਦੀ ਨਿਯੁਕਤੀ, ਉਹਦੀਆਂ ਸ਼ਕਤੀਆਂ, ਠੀਕ ਹੈ, ਮੁੱਖ ਮੰਤਰੀ ਦੀ ਨਿਯੁਕਤੀ, ਉਹਦੀਆਂ ਸ਼ਕਤੀਆਂ। ਵੈਸੇ ਸਿਮਿਲਰ ਟੌਪਿਕ ਨੇ, ਜੇ ਤੁਸੀਂ ਇੱਕ ਥਰਡ ਯੂਨਿਟ ਕਰੋਗੇ ਤਾਂ ਫੋਰਥ ਆਪਣੇ ਆਪ ਕਵਰ ਹੋ ਜਾਣਾ। ਬਸ ਫੋਰਥ ਦੇ ਵਿੱਚ ਕੀ ਹੈ, ਜਿਹੜਾ ਰਾਜਪਾਲ ਅਤੇ ਮੁੱਖ ਮੰਤਰੀ ਉਹ ਸਟੇਟ ਦੇ ਵਿੱਚ ਹੋਣਗੇ, ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਉਹ ਸੈਂਟਰ ਦੇ ਵਿੱਚ, ਅਤੇ ਇੱਕ ਇਹਦੇ ਵਿੱਚੋਂ high court, high court state ਦੇ ਵਿੱਚ ਹੋਊਗੀ ਅਤੇ ਉੱਧਰੋਂ ਸੁਪਰੀਮ ਕੋਰਟ ਆ ਜਿਹੜੀ ਕਿ ਸੈਂਟਰ ਦੇ ਵਿੱਚ। ਸੋ ਇਹ ਮੋਸਟ ਇੰਪੋਰਟੈਂਟ ਟੌਪਿਕਸ ਨੇ ਯੂਨਿਟ ਫੋਰਥ ਦੇ ਵਿੱਚ, ਰਾਜਪਾਲ, ਇਹਦੀਆਂ ਸ਼ਕਤੀਆਂ, ਠੀਕ ਹੈ, ਕੰਮ, ਭੂਮਿਕਾ, ਅਤੇ ਮੁੱਖ ਮੰਤਰੀ ਦੀ ਨਿਯੁਕਤੀ, ਸ਼ਕਤੀਆਂ, ਸਥਿਤੀ, ਭੂਮਿਕਾ ਅਤੇ ਇੱਕ ਹਾਈ ਕੋਰਟ, ਠੀਕ ਹੈ। I hope ਤੁਹਾਨੂੰ ਸਮਝ ਲੱਗ ਗਿਆ ਹੋਣਾ। Thanks.